ਹਾਂਜੀ, my dear students, welcome to the next part. So ਇਸ ਦੇ ਵਿੱਚ ਆਪਾਂ ਕੁਐਸਚਨ ਕਰਦੇ ਹਾਂ। ਸਾਨੂੰ ਕਿਹਾ ਗਿਆ ਹੈ ਕਿ the longest side of the triangle is 3 times the shortest side and the third side is 2 cm shorter than the longest side. If the perimeter of the triangle is at least 61 cm, find the minimum length of the shortest side. ਜਿਨ੍ਹਾਂ ਨੂੰ ਨਹੀਂ ਸਮਝ ਲੱਗਿਆ, ਇੱਕ ਮਿੰਟ ਰੁਕੋ, ਆਪਾਂ ਇੱਥੇ ਪਹਿਲਾਂ ਲਿਖਦੇ ਹਾਂ ਇਹਨਾਂ ਨੂੰ ਕਿਵੇਂ ਐਕਸਪਲੇਨ ਕਰਨਾ, ਫਿਰ ਮੈਂ ਤੁਹਾਨੂੰ ਸਮਝਾਣੀ ਆ। ਸਭ ਤੋਂ ਪਹਿਲਾਂ ਰਜੇ ਆਪਾਂ ਲੈਟ ਕਰਾਂਗੇ। ਲੈਟ ਦਾ ਮਤਲਬ ਹੁੰਦਾ ਮੰਨ ਲਵੋ। ਸਭ ਤੋਂ ਪਹਿਲਾਂ ਆਪਾਂ ਲੈਟ ਕਰਾਂਗੇ ਕਿ ਦਾ ਲੈਂਥ, ਕਿਹਦੀ ਲੈਂਥ ਨੂੰ ਆਪਾਂ ਨੇ ਲੈਟ ਕਰਨਾ? ਸਭ ਤੋਂ ਛੋਟੀ side. So the length of the shortest side is equals to x centimeter. ਹੁਣ ਲੌਂਗੇਸਟ ਸਾਈਡ ਕਿੰਨੀ ਆ ਜੂਗੀ? ਲੌਂਗੇਸਟ ਸਾਈਡ ਕਿਹੜੀ? ਜਿਹੜੀ ਸਭ ਤੋਂ ਲੰਬੀ ਹੋਊਗੀ। ਕੁਐਸਚਨ ਨੇ ਸਾਨੂੰ ਕਿਹਾ ਕਿ ਜਿਹੜੀ ਲੌਂਗੇਸਟ ਸਾਈਡ ਹੈ, ਉਹ ਸਭ ਤੋਂ ਛੋਟੀ ਸਾਈਡ ਦੇ 3 ਟਾਈਮਸ ਹੈ, ਯਾਨੀ ਕਿ 3x centimetre. ਠੀਕ ਹੈ, ਸੈਂਟੀਮੀਟਰ ਲਿਖਣਾ ਇਗਨੋਰ ਹੀ ਕਰ ਦਿਓ, because x ਤੇ ਸੈਂਟੀਮੀਟਰ 'ਚ ਤੁਸੀਂ ਕਨਫਿਊਜ਼ ਨਾ ਹੋ ਜਿਓ। ਤੇ ਜਿਹੜੀ ਥਰਡ ਸਾਈਡ ਹੈ, ਕਿਉਂਕਿ ਤ੍ਰਿਭੁਜ ਦੀਆਂ ਤਿੰਨ ਸਾਈਡਾਂ ਹੁੰਦੀਆਂ ਨੇ, ਤਾਂ ਥਰਡ ਸਾਈਡ ਕਿਹਦੇ ਬਰਾਬਰ ਆਜੂ? ਕਹਿੰਦੇ ਜਿਹੜੀ ਥਰਡ ਸਾਈਡ ਹੈ, ਉਹ ਸਭ ਤੋਂ ਲੌਂਗੇਸਟ ਸਾਈਡ ਤੋਂ 2 ਸੈਂਟੀਮੀਟਰ ਛੋਟੀ ਹੈ। ਸਭ ਤੋਂ ਲੰਬੀ ਸਾਈਡ ਸਾਡੀ 3x ਹੈ, ਇਹ ਤੋਂ 2 ਸੈਂਟੀਮੀਟਰ ਛੋਟੀ ਹੈ, ਮਤਲਬ 3x 2 ਆ ਜਾਊਗਾ। ਇਸ ਤਰੀਕੇ ਨਾਲ ਜੋ ਜੋ ਸਾਨੂੰ ਇਹਨਾਂ ਨੇ ਦਿੱਤਾ ਸੀ, ਉਹਦੇ ਮੁਤਾਬਿਕ ਅਸੀਂ ਆਹ ਤਿੰਨ ਚੀਜ਼ਾਂ ਲਈਆਂ ਨੇ। ਸਭ ਤੋਂ ਛੋਟੀ ਸਾਈਡ ਅਸੀਂ ਨੇ x centimetre ਮੰਨ ਲਈ, ਸਭ ਤੋਂ ਵੱਡੀ ਸਾਈਡ ਅਸੀਂ 3x ਲੈ ਲਈ ਤੇ ਜਿਹੜੀ ਸਭ ਤੋਂ ਜਿਹੜੀ ਥਰਡ ਸਾਈਡ ਬਚ ਗਈ, ਉਹ 3x 2। ਫਿਰ ਅਸੀਂ ਲਿਖਾਂਗੇ ਅਕੋਰਡਿੰਗ ਟੂ the question. ਇਹਨਾਂ ਨੇ ਕਿਹਾ ਜਿਹੜਾ ਪੈਰੀਮੀਟਰ ਹੈ, ਉਹ ਕਿੰਨਾ ਹੈ? 61 ਸੈਂਟੀਮੀਟਰ। ਸਾਨੂੰ ਪਤਾ ਪੈਰੀਮੀਟਰ ਕੀ ਹੁੰਦਾ ਹੈ। ਜਿਹੜੀ ਕਿਸੇ ਵੀ, ਮਤਲਬ ਮੰਨ ਲਓ ਆਹ ਪੈਰੀਮੀਟਰ, ਇਹਦਾ ਮਤਲਬ ਕੀ ਹੈ ਕਿ ਇਹਦੀ ਬਾਉਂਡਰੀ ਦੀ ਗੱਲ ਚੱਲ ਰਹੀ ਹੈ। ਸੋ ਅਗਰ ਆਪਾਂ ਕਿਸੇ ਤ੍ਰਿਭੁਜ ਦੇ ਪੈਰੀਮੀਟਰ ਦੀ ਗੱਲ ਕਰ ਰਹੇ ਹਾਂ, ਮਤਲਬ ਇਹਦੀਆਂ ਬਾਉਂਡਰੀਜ਼ ਦਾ ਸਮ, ਹਨਾ, ਅਲਟੀਮੇਟਲੀ ਇਹੀ ਹੋ ਜਾਏਗਾ। Let me erase this. After that ਆਪਾਂ ਮੂਵ ਔਨ ਕਰਦੇ ਹਾਂ। ਓਕੇ, ਹੁਣ ਰਾਜੇ ਆਪਾਂ ਕੀ ਕਰਦੇ ਹਾਂ? ਸਾਰਿਆਂ ਨੂੰ ਐਡ ਕਰ ਦਿੰਦੇ ਹਾਂ। ਸੋ ਜਦੋਂ ਆਪਾਂ ਐਡ ਕਰਾਂਗੇ, ਦੇਖੋ, ਆਪਾਂ ਇੱਥੇ ਐਡ ਕਰ ਦਿੰਦੇ ਹਾਂ 3x plus 3x minus 2 plus x। ਇਹ ਸਾਰਿਆਂ ਨੂੰ ਜੋੜਤਾ, ਇਹ ਕੀ ਆ? ਪੈਰੀਮੀਟਰ। ਹੁਣ ਜਿਹੜਾ ਪੈਰੀਮੀਟਰ ਹੈ, this is greater than equals to 61 ਆਏਗਾ। ਠੀਕ ਹੈ ਜੀ। ਹੁਣ ਰਾਜੇ ਆਪਾਂ ਇਹਨਾਂ ਨੂੰ ਐਡ ਕਰ ਦਿੰਦੇ ਹਾਂ। 3x plus 3x 6x plus 1 is 7x। ਸੋ ਇੱਥੇ ਸਾਡੇ ਕੋਲੇ ਆ ਗਿਆ 7x minus 2 is greater than equals to 61। ਹੁਣ ਰਾਜੇ ਜਿਹੜਾ -2 ਹੈ, ਉਧਰ ਜਾ ਕੇ ਪਲੱਸ ਦਾ ਹੋ ਜਾਏਗਾ। So this is greater than equals to 61 plus 2 ਸਾਡੇ ਕੋਲੇ ਕਿੰਨਾ ਹੋ ਜਾਏਗਾ? 63 ਹੋ ਜਾਏਗਾ। ਇੱਥੋਂ ਅਸੀਂ x ਦੀ ਵੈਲਿਊ ਕੱਢ ਸਕਦੇ ਹਾਂ। So x is greater than equals to 7 ਉਧਰ ਚਲਾ ਜਾਏਗਾ, 63 ਡਿਵਾਈਡਡ ਬਾਈ 7 ਕਿੰਨਾ ਆ ਜਾਏਗਾ? 9 ਆ ਜਾਏਗਾ। ਸੋ ਸਾਡੇ ਕੋਲੇ ਕੀ ਆ ਗਿਆ ਕਿ x ਦੀ ਜਿਹੜੀ ਵੈਲਿਊ ਹੈ, that is greater than equals to 9। ਹੁਣ ਆਪਾਂ ਨੇ, ਕਿਉਂਕਿ ਉਹਨਾਂ ਨੇ ਕਿਹਾ ਹੈ ਮਿਨੀਮਮ ਲੈਂਥ, ਤਾਂ ਮਿਨੀਮਮ ਲੈਂਥ ਕਿੰਨੀ ਹੋਏਗੀ? 9 ਹੋਏਗੀ। ਸੋ x ਸਾਡੇ ਕੋਲੇ ਆਬਵੀਅਸਲੀ ਸ਼ਾਰਟੈਸਟ ਸਾਈਡ ਸੀ, ਤਾਂ ਅਸੀਂ ਲਿਖਾਂਗੇ ਕਿ minimum length of the Shortest side is 9 centimeter. Clear ਹੈ ਰਾਜੇ? Okay, now move to the next question. Now this question is also very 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 important. ਇਹਦੇ ਚ ਇਹਨਾਂ ਨੇ ਕੀ ਕਿਹਾ? How many numbers greater than this, ਹੁਣ ਇੱਕ ਦੇ ਪਿੱਛੇ 7 ਜ਼ੀਰੋਆਂ ਨੇ ਇਹ, can be formed by using the digits 1 2 0 2 4 4 2 4। ਯਾਨੀ ਕੀ ਕਹਿ ਰਹੇ ਨੇ ਕਿ ਆਹ ਵਾਲੀਆਂ ਡਿਜਿਟਸ ਨੂੰ ਯੂਜ਼ ਕਰਕੇ ਅਸੀਂ ਇਹ ਤੋਂ ਵੱਡਾ ਨੰਬਰ ਬਣਾਉਣਾ ਹੈ। ਜਿਹੜਾ ਆਹ ਨੰਬਰ ਦਿੱਤਾ ਹੋਇਆ ਨਾ, ਇਹ ਤੋਂ ਅਸੀਂ ਨੇ ਵੱਡਾ ਨੰਬਰ ਬਣਾਉਣਾ ਹੈ। ਹੁਣ ਦੇਖੋ ਰਜੇ, ਇਹਦੇ ਵਿੱਚ ਕੀ ਹੈ? ਪਹਿਲਾਂ ਆਪਾਂ ਲਿਖਾਂਗੇ ਆਪਾਂ ਨੇ ਵੱਡਾ ਨੰਬਰ, ਯਾਨੀ ਇੱਥੇ ਕੋਈ ਵੀ ਨੰਬਰ ਆਊਗਾ ਜਿਹੜਾ ਕਿ ਵੱਡਾ ਹੋਊਗਾ ਕੀ ਤੋਂ? ਆਹ ਵਾਲੀ ਵੈਲਿਊ ਤੋਂ, ਯਾਨੀ ਇੱਕ ਦੇ ਪਿੱਛੇ 7 ਜ਼ੀਰੋ, 1 2 3 4 5 6, ਕਿੰਨੀਆਂ ਹੋ ਗਈਆਂ? 3 3 6 ਤੇ 1 7 ਹੋ ਗਈਆਂ, ਠੀਕ ਹੈ। ਹੁਣ ਦੇਖੋ, ਅਗਰ ਮੈਨੇ ਜਿਹੜਾ ਕੋਈ ਵੀ ਨੰਬਰ, ਆਹ ਵਾਲਾ ਨੰਬਰ ਅਗਰ ਮੈਂ ਇਹ ਤੋਂ ਵੱਡਾ ਬਣਾਉਣਾ ਚਾਹੁੰਦੀ ਆ, ਇਹਦਾ ਮਤਲਬ ਜਿਹੜੀ ਮੇਰੇ ਕੋਲੇ ਇੱਥੇ ਵੈਲਿਊ ਹੋਣੀ ਚਾਹੀਦੀ ਆ, ਜਾਂ ਤਾਂ ਉਹ 1 ਹੋਣੀ ਚਾਹੀਦੀ ਆ ਜਾਂ 1 ਤੋਂ ਵੱਡੀ ਹੋਣੀ ਚਾਹੀਦੀ ਆ। ਹੁਣ ਮੈਂ ਇੱਥੇ 0 ਤਾਂ ਲੈ ਨਹੀਂ ਸਕਦੀ। ਅਗਰ ਦੇਖੋ ਮੈਂ 0 ਲੈ ਲਿਆ ਤਾਂ ਇਹ ਤਾਂ ਕੋਈ ਫਾਇਦਾ ਹੀ ਨਹੀਂ ਹੈ, ਫਿਰ ਤਾਂ 0 ਹੀ ਬਣ ਜੂਗੀ ਸਾਡੇ ਕੋਲੇ। ਸਮਝ ਪਾ ਰਹੇ ਹੋ ਨਾ ਮੈਂ ਕੀ ਕਹਿ ਰਹੀ ਹਾਂ? ਦੇਖੋ, 11th class ਦੇ ਬੱਚਿਓ, ਥੋੜਾ ਸਮਝ ਪਾ ਰਹੇ ਹੋ ਕਿ 0 ਤੋਂ ਆਪਾਂ ਸ਼ੁਰੂ ਨਹੀਂ ਕਰ ਸਕਦੇ। ਸੋ that means ਆਪਣੇ ਕੋਲੇ ਜਿਹੜੀ ਵੈਲਿਊ ਬਣੂਗੀ, ਉਹਦੇ 'ਚ ਡਿਜਿਟਸ ਤਾਂ ਇਹੀ ਹੋਣਗੀਆਂ, ਯਾਨੀ ਆਪਣੇ ਕੋਲੇ 1 2 3 4 5 6 7 8, ਯਾਨੀ 8 ਅੰਕਾਂ ਦੀ ਉਹ ਵੈਲਿਊ ਬਣੂਗੀ, ਠੀਕ ਹੈ। 1 2 3 4 5 6 7 8, ਇਸ ਤਰੀਕੇ ਨਾਲ। ਹੁਣ ਜਿਹੜਾ ਆਹ ਫਰਸਟ ਬਾਕਸ ਹੈ, ਇੱਥੇ ਅਸੀਂ ਕਿੰਨੇ ਜਾਣੇ ਭਰ ਸਕਦੇ ਹਾਂ? ਇੱਥੇ ਅਸੀਂ ਆਹ ਡਿਜਿਟਸ ਭਰਨੀਆਂ ਨੇ, ਪਰ 0 ਨਹੀਂ ਭਰਨੀ। ਇਹਦਾ ਮਤਲਬ ਕਿੰਨੀਆਂ ਰਹਿ ਗਈਆਂ? 1 2 3 4 5 6 7। ਇਹਦਾ ਮਤਲਬ ਇੱਥੇ ਅਸੀਂ 7 ਜਿਹੜੀਆਂ ਡਿਜਿਟਸ ਨੇ ਉਹ ਭਰ ਸਕਦੇ ਹਾਂ 0 ਤੋਂ ਇਲਾਵਾ। ਫਿਰ ਇੱਥੇ ਕਿੰਨਾ ਨੂੰ ਭਰ ਸਕਦੇ ਹਾਂ? ਹੁਣ ਦੇਖੋ, ਟੋਟਲ ਆਹ ਸਾਡੇ ਕੋਲੇ ਕਿੰਨੀਆਂ ਨੇਗੀਆਂ? 1 2 3 4 5 6 7 8। ਆਹ ਸਾਡੇ ਕੋਲੇ 8 ਡਿਜਿਟਸ ਨੇ, ਹਨਾ? 8 ਦੇ ਵਿੱਚੋਂ ਆਪਾਂ ਇੱਕ ਤਾਂ ਉਰੇ ਭਰ ਲਈ, ਤਾਂ ਇੱਥੇ ਸਾਡੇ ਕੋਲੇ ਕਿੰਨੀਆਂ ਰਹਿ ਗਈਆਂ? 7। ਫਿਰ ਕਿੰਨੀਆਂ ਰਹਿ ਜਾਣਗੀਆਂ? 6। ਫਿਰ ਕਿੰਨੀਆਂ? 5। ਫਿਰ 4, ਫਿਰ 3, ਫਿਰ 2 ਤੇ ਫਿਰ 1। ਹੁਣ ਇਹ ਸਾਡੇ ਕੋਲੇ ਕੀ ਬਣ ਗਿਆ? ਜਿਹੜਾ ਇੱਥੋਂ ਤੋਂ ਲੈ ਕੇ ਇੱਥੇ ਤੱਕ ਆ ਰਜੇ, ਇਹ ਸਾਡੇ ਕੋਲੇ ਹੋਰ ਕੁਝ ਨਹੀਂ ਬਲਕਿ 7 ਫੈਕਟੋਰੀਅਲ ਬਣ ਰਿਹਾ ਹੈ, ਠੀਕ ਹੈ ਜੀ। ਹੁਣ ਰਜੇ ਅਸੀਂ ਇਹਨੂੰ ਕਿਵੇਂ ਲਿਖਾਂਗੇ? ਅਸੀਂ ਲਿਖਾਂਗੇ ਦ ਰਿਕੁਆਇਰਡ ਨੰਬਰ, ਠੀਕ ਹੈ। ਇੱਥੇ ਲਿਖ ਲਿਓ ਦ ਰਿਕੁਆਇਰਡ ਨੰਬਰ ਕਿਹਦੇ ਬਰਾਬਰ ਆਊਗਾ ਜੀ ਉਹ? ਇੱਥੇ ਲਿਖੋਗੇ 7, ਜਿਹੜਾ ਆਹ ਪਹਿਲੇ ਬਾਕਸ ਦੇ ਵਿੱਚ ਲਿਖਿਆ ਸੀ, ਇੱਥੇ 7 ਲਿਖਾਂਗੇ। ਇਹਦੀ ਗੁਣਾ ਕਰਾਂਗੇ ਅਸੀਂ। ਕਿਹਦੇ ਨਾਲ ਗੁਣਾ ਕਰਾਂਗੇ? ਇਹ ਆਹ ਵਾਲੀ ਫੈਕਟੋਰੀਅਲ ਦੇ ਨਾਲ। ਕਿੰਨਾ ਫੈਕਟੋਰੀਅਲ ਹੈ ਇਹ ਸਾਡੇ ਕੋਲੇ? 7 ਫੈਕਟੋਰੀਅਲ ਹੈ। ਉਹਦੇ ਅਪੋਨ ਚ ਅਸੀਂ ਕੀ ਲਿਖਾਂਗੇ? ਜਿਹੜੀਆਂ ਆਹ ਡਿਜਿਟਸ ਰਿਪੀਟ ਹੋ ਰਹੀਆਂ ਨੇ। ਜਿਵੇਂ ਦੇਖੋ, ਜਿਹੜਾ 1 ਹੈ ਉਹ ਤਾਂ ਰਿਪੀਟ ਹੋ ਨਹੀਂ ਰਿਹਾ। 2 ਕਿੰਨੀ ਵਾਰੀ ਰਿਪੀਟ ਹੋ ਰਿਹਾ? 3 ਟਾਈਮ। ਸੋ ਅਸੀਂ ਇੱਥੇ ਲਿਖ ਦਾਂਗੇ 3 ਫੈਕਟੋਰੀਅਲ। ਔਰ ਫਿਰ ਜਿਹੜਾ ਸਾਡੇ ਕੋਲੇ 4 ਹੈ, ਕਿੰਨੀ ਵਾਰੀ ਰਿਪੀਟ ਹੋ ਰਿਹਾ ਹੈ? ਉਹ ਵੀ 3 ਵਾਰੀ ਰਿਪੀਟ ਹੋ ਰਿਹਾ। ਸੋ ਇਹ ਸਾਡਾ ਕੀ ਆ ਗਿਆ? ਆਨਸਰ ਆ ਗਿਆ। ਇਹਨੂੰ ਸੋਲਵ ਕਰ ਲਿਓ, ਸਾਡਾ ਆਨਸਰ ਆ ਜਾਏਗਾ। ਜੇ ਨਹੀਂ ਸਮਝ ਲੱਗਿਆ ਤਾਂ ਸਿੱਧੀ ਜਿਹੀ ਗੱਲ ਹੈ। ਦੇਖੋ, ਇੱਥੇ ਤਾਂ ਤੁਸੀਂ ਕੀ ਲਿਖੋਗੇ? ਆਹ ਜਿਹੜੀ ਜਿਹੜੀ ਵੀ ਵੈਲਿਊ ਸਾਡੇ ਕੋਲੇ ਬਣੂਗੀ, ਸਭ ਤੋਂ ਪਹਿਲੇ ਨੰਬਰ ਤੇ ਸਾਡੇ ਕੋਲੇ ਕਿੰਨੇ ਅਸੀਂ ਡਿਜਿਟਸ ਭਰ ਸਕਦੇ ਹਾਂ ਉਹ ਨਹੀਂ, ਤਾਂ ਅਸੀਂ 0 ਨਹੀਂ ਭਰ ਸਕਦੇ, ਤਾਂ ਅਸੀਂ 7 ਭਰ ਸਕਦੇ ਹਾਂ, ਤਾਂ ਇੱਥੇ 7 ਲਿਖਤਾ, ਗੁਣਾ ਆਹ ਬਾਅਦ ਵਾਲਿਆਂ ਦਾ 7 ਫੈਕਟੋਰੀਅਲ ਬਟੇ ਕਿੰਨਾ ਆ ਗਿਆ ਜਿਹੜਾ ਰਿਪੀਟ ਹੋ ਰਿਹਾ ਉਹ ਲਿਖਤਾ, ਠੀਕ ਹੈ। 1 2 3 4 5 6 7 8। ਹਾਂ, ਠੀਕ ਹੈ, ਬਿਲਕੁਲ ਸਹੀ ਕੀਤਾ। ਇਹਨੂੰ ਤੁਸੀਂ ਸੋਲਵ ਕਰ ਲਿਓ, ਸਾਡੇ ਕੋਲੇ ਆਨਸਰ ਆ ਜਾਏਗਾ। ਜਿਵੇਂ 7 7 ਫੈਕਟੋਰੀਅਲ ਨੂੰ ਸੋਲਵ ਕਰਾਂਗੇ, 7 6 Into 5 into 4 into 3 factorial। ਇਧਰੋਂ ਇੱਕ 3 ਨੂੰ ਕਰ ਲਾਂਗੇ, 3 into 2, ਔਰ ਉਧਰੋਂ 3 ਫੈਕਟੋਰੀਅਲ ਐਜ਼ it is. ਇਹਨੂੰ ਡਿਵਾਈਡ ਕਰ ਦਾਂਗੇ, ਇਹਨੂੰ 3 ਦੂਣੀ 6 ਨਾਲ ਕੱਟ ਦਾਂਗੇ। ਬਾਅਦ ਚੋਂ ਜਿਹੜਾ ਕੁਝ ਬਚ ਗਿਆ ਉਹਨੂੰ ਗੁਣਾ ਕਰ ਦੋ, ਜੋ ਵੀ ਆਇਆ ਉਹ ਸਾਡਾ ਆਨਸਰ ਆ ਜਾਊਗਾ। ਕਲੀਅਰ ਹੈ ਰਜੇ? ਓਕੇ, ਮੈਂ ਹੁਣ ਇਹ ਵਾਲਾ ਪਾਰਟ ਅਪਲੋਡ ਕਰਦਾ, ਉਸ ਤੋਂ ਬਾਅਦ ਫਿਰ ਅਗਲੇ ਕੁਐਸਚਨਸ ਕਰਵਾਉਣੀ ਆ।